ਨੇ ਓਟਿਆਂ ਦੀ ਓਟ ਤੇ ਆਸਰਿਆਂ ਦੇ ਆਸਰੇ ਸੱਚੇ ਪਿਤਾ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਗੋਦੜੀ ਹੈ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਸੰਗਤ ਵੱਲੋਂ ਆਪ ਜੀ ਦੇ ਪਾਵਨ ਚਰਨਾਂ ਦਾ ਓਟ ਆਸਰਾ ਲੈ ਕੇ ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ ਦੇ ਮਹਾਵਾਕਾਂ ਅਨੁਸਾਰ ਸਹਿਜ ਪਾਠ ਆਰੰਭ ਹਨ। ਇਸ ਵਕਤ ਆਪ ਜੀ ਦੀ ਪਾਵਨ ਗੁਰਬਾਣੀ ਦੀ ਸੰਪੂਰਨਤਾ ਆਈ ਹੋਈ ਹੈ। ਪਾਠ ਦੇ ਭੋਗ ਪਾਏ ਗਏ ਨੇ। ਗਰੀਬ ਨਿਵਾਜ ਪਾਤਸ਼ਾਹ ਜੀ ਕਿਰਪਾ ਕਰਨੀ, ਪਾਠੀ ਸਿੰਘਾਂ ਕੋਲੋਂ ਬਾਣੀ ਪੜ੍ਹਦੇ ਆ, ਸੰਗਤ ਕੋਲੋਂ ਸੇਵਾ ਕਰਦੇ ਆ, ਆਪ ਜੀ ਦੀ ਪਾਵਨ ਹਜ਼ੂਰੀ ਵਿੱਚ ਬਹਿੰਦੇ ਆ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਆਪ ਜੀ ਨੇ ਆਪਣੇ ਅਣਜਾਣ ਜਿਹੇ ਬੱਚੇ ਸਮਝ ਕੇ ਮੁਆਫ ਕਰਨਾ, ਕਿ ਸੁੱਧ ਬਾਣੀ ਪੜ੍ਹਨ ਦੀ ਦਾਤ ਬਖਸ਼ਣੀ, ਸੇਵਾ ਕਰਨ ਦੀ ਬਲ ਬਖਸ਼ਣਾ ਜੀ। ਗਰੀਬ ਨਿਵਾਜ ਪਾਤਸ਼ਾਹ ਜੀ ਕਿਰਪਾ ਕਰਨੀ, ਆਪ ਜੀ ਨੇ ਸਾਰੇ ਹੀ ਨਗਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਨਗਰ ਵਿੱਚ ਏਕਾ ਇਤਫਾਕ ਪਿਆਰ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨ ਫਤਿਹ ਬਖਸ਼ਣੀ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਖੇਤੀਬਾੜੀ ਵਪਾਰਾਂ ਵਿੱਚ ਵਾਧਾ ਕਰਨਾ, ਸਾਰੇ ਨਗਰ ਨੂੰ ਆਪ ਜੀ ਨੇ ਆਪਣੇ ਸੋਹਣੇ ਜਿਹੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਨਾਮ ਦੀ ਦਾਤ ਬਖਸ਼ਣੀ। ਪਾਤਸ਼ਾਹ ਜੀ ਸੰਗਤ ਵੱਲੋਂ ਆਪ ਜੀ ਨੂੰ ਸੁੰਦਰ ਰੁਮਾਲਾ ਸਾਹਿਬ ਭੇਟ ਕੀਤਾ ਗਿਆ ਹੈ। ਆਪ ਜੀ ਅੰਗੀਕਾਰ ਕਰੋ, ਗਰੀਬ ਨਵਾਜ਼ ਜੀ ਕਿਰਪਾ ਕਰੋ। ਜੋ ਵੀ ਮਾਈ ਭਾਈ ਆਪ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਤਿਲ ਫੁੱਲ ਭੇਟਾ ਲੈ ਕੇ ਹਾਜ਼ਰ ਹੋਏ ਨੇ, ਸਭ ਦੀਆਂ ਤਿਲ ਫੁੱਲ ਭੇਟਾਵਾਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣਾ, ਕਦਮ ਕਦਮ ਦਾ ਫਲ ਬਖਸ਼ਣਾ, ਗੁਰਬਾਣੀ ਦਾ ਪ੍ਰਭਾਵ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਨਗਰ ਖੇੜੇ ਸੁਖ ਸ਼ਾਂਤੀ ਬਖਸ਼ਣੀ। ਆਪ ਜੀ ਦੇ ਦਰ ਦੇ ਪ੍ਰੀਤਵਾਨ ਸਵਰਗਵਾਸੀ ਮਾਸਟਰ ਗੁਰਜੰਟ ਸਿੰਘ ਜੀ ਦੇ ਪਰਿਵਾਰ ਵੱਲੋਂ ਦੇਗਾਂ ਹਾਜ਼ਰ ਹੋਈਆਂ, ਸੌ ਰੁਪਏ ਮਾਇਆ ਅਰਦਾਸ ਕਰਵਾਉਂਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਵੱਲੋਂ ਦੇਗਾਂ ਹਾਜ਼ਰ ਨੇ, ਸੌ ਰੁਪਏ ਮਾਇਆ ਅਰਦਾਸ ਕਰਵਾਉਂਦੇ ਨੇ। ਗੁਪਤ ਦਾਨ ਪੰਜਾਹ ਰੁਪਏ ਪਰਿਵਾਰਾਂ ਵੱਲੋਂ ਦੇਗਾਂ ਹਾਜ਼ਰ ਨੇ। ਆਪ ਜੀ ਕੋ ਭੋਗ ਲੱਗੇ, ਜੋ ਵੀ ਜੀਵ ਸਕੇ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ। ਪਾਤਸ਼ਾਹ ਜੀ ਕਿਰਪਾ ਕਰਨੀ, ਗੁਰਸਿੱਖ ਪਰਿਵਾਰਾਂ ਨੇ ਜੋ ਵੀ ਮਨੋਕਾਮਨਾਵਾਂ ਨੂੰ ਮੁੱਖ ਰੱਖਦਿਆਂ ਦੇਗਾਂ ਹਾਜ਼ਰ ਕੀਤੀਆਂ, ਮਾਇਆ ਅਰਦਾਸ ਕਰਵਾਈ, ਪਾਤਸ਼ਾਹ ਜੀ ਗੁਰਸਿੱਖ ਪਰਿਵਾਰਾਂ ਦੀਆਂ ਸ਼ੁਭ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਪਰਿਵਾਰਾਂ ਦੇ ਸਿਰ ਤੇ ਮਿਹਰਾਂ ਭਰਿਆ ਰੱਖਣਾ, ਪਰਿਵਾਰਾਂ 'ਚ ਏਕਾ ਇਤਫਾਕ ਪਿਆਰ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨ ਫਤਿਹ ਬਖਸ਼ਣੀ। ਕਿਰਪਾ ਕਰੋ ਪਾਵਨ ਗੁਰਬਾਣੀ ਵਿੱਚੋਂ ਹੁਕਮਨਾਮਾ ਸਾਹਿਬ ਬਖਸ਼ ਕੇ ਨਿਹਾਲ ਕਰੋ। ਜੋ ਵੀ ਜੀ ਆਪ ਜੀ ਦੀ ਸ਼ਰਨ ਆਵੇ ਸੋ ਰਾਜੀ ਜਾਵੇ, ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਸਭ ਕੋ ਮਿਲ ਬੋਝ ਹੈ। ਰਾਜ ਕਰੇਗਾ ਖਾਲਸਾ, ਦੁਆਰ ਹੋਏ ਸਭ ਮਿਲੈਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਦਾ ਕਰ ਸੇਵਦੇ ਗੁਰ, ਜੋ ਸਰਦਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਦਰ ਤੇ ਠਾਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ। ਦਰਸ਼ਨ ਦੀਜੈ ਖੋਲ ਕੇ ਵਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤੂ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੇ ਪ੍ਰਿਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੈ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦੇ ਕਈ ਕਾਰਨ ਇਤਿਹਾਸ ਦੇ ਵਿੱਚ ਦੱਸੇ ਗਏ। ਇੱਕ ਮੁੱਖ ਕਾਰਨ ਕਿ ਪੰਡਤਾਂ ਨੇ ਦੀਵਾਨ ਚੰਦੂ ਦੀ ਧੀ ਦਾ ਰਸਤਾ ਪਾਤਸ਼ਾਹ ਰਿਸ਼ਤਾ ਪਾਤਸ਼ਾਹ ਜੀ ਦੇ ਨਾਲ ਕੀਤਾ, ਤੇ ਜਦੋਂ ਇਸ ਗੱਲ ਦਾ ਹੰਕਾਰੀ ਚੰਦੂ ਨੂੰ ਪਤਾ ਲੱਗਿਆ ਬੜਾ ਗੁੱਸੇ ਹੋਇਆ, ਕਿਉਂ ਹੰਕਾਰ ਬੋਲਦਾ ਹੈ, ਧਨ ਦਾ ਹੰਕਾਰ, ਆਪਣੀ ਜਾਤ ਦਾ। ਕਹਿਣ ਲੱਗਿਆ ਕਿ ਤੁਸੀਂ ਕਿਵੇਂ ਰਿਸ਼ਤਾ ਕਰ ਆਏ? ਇੱਕ ਪਾਸੇ ਫਕੀਰ ਲੋਕ, ਦੂਜੇ ਪਾਸੇ ਅਸੀਂ ਰਾਜੇ, ਅਸੀਂ ਦੀਵਾਨ ਲੋਕ, ਕੋਈ ਮੇਲ ਨਹੀਂ ਬਣਦਾ। ਇੱਕ ਕਹਾਵਤ ਬੋਲੀ ਕਿ ਤੁਸੀਂ ਚੁਬਾਰੇ ਦੀ ਇੱਟ ਨੂੰ ਮੋਰੀ ਵਿੱਚ ਲਾਇਆ ਹੈ। ਆਪਣੇ ਆਪ ਨੂੰ ਚੁਬਾਰਾ ਤੇ ਮੋਰੀ ਦਾ ਅਰਥ ਹੁੰਦਾ ਖੂਹ, ਕਿ ਆਪਣੇ ਆਪ ਨੂੰ ਵੱਡਾ ਦੱਸਿਆ ਤੇ ਗੁਰੂ ਘਰ ਨੂੰ ਕਹਿ ਦਿੱਤਾ ਕਿ ਖੂਹ ਦੇ ਵਿੱਚ ਇੱਟ ਲਾਇਆ ਹੈ। ਬੜਾ ਨੀਵਾਂ ਕਿਹਾ। ਤੇ ਜਦੋਂ ਦਿੱਲੀ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਚੰਦੂ ਬ੍ਰਾਹਮਣ ਨੇ ਬੜੇ ਮਾੜੇ ਲਫ਼ਜ਼ ਪਾਤਸ਼ਾਹ ਜੀ ਦੇ ਲਈ ਬੋਲੇ, ਤਾਂ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਤੁਸੀਂ ਇਸ ਰਿਸ਼ਤੇ ਤੋਂ ਇਨਕਾਰ ਕਰ ਦਿਓ, ਕਿ ਚੰਦੂ ਬੜਾ ਹੰਕਾਰੀ ਹੈ, ਬੜੇ ਮੰਦੇ ਲਫ਼ਜ਼ ਬੋਲਿਆ। ਤਾਂ ਸੰਗਤਾਂ ਦੇ ਕਹਿਣ ਤੇ ਪਾਤਸ਼ਾਹ ਜੀ ਨੇ ਜਵਾਬ ਦੇ ਦਿੱਤਾ। ਇਤਿਹਾਸ ਕਹਿੰਦਾ ਕਿ ਗੁਰੂ ਪਾਤਸ਼ਾਹ ਜੀ ਨੂੰ ਇਸ ਗੱਲ ਤੋਂ ਕ੍ਰੋਧਿਤ ਹੋ ਕੇ ਚੰਦੂ ਨੇ ਲਾਹੌਰ ਬੁਲਾਇਆ, ਉੱਥੇ ਕੈਦ ਵਿੱਚ ਰੱਖਿਆ, ਭੁੱਖਿਆਂ ਰੱਖਿਆ ਗਿਆ। ਦੂਸਰੇ ਦਿਨ ਪੇਸ਼ ਕੀਤਾ, ਕਿਹਾ ਕਿ ਜਾਂ ਤਾਂ ਰਿਸ਼ਤਾ ਕਰ ਲਓ, ਨਹੀਂ ਤੁਹਾਨੂੰ ਦੇਗ ਦੇ ਵਿੱਚ ਉਬਾਲ ਦਿਆਂਗੇ। ਇਤਿਹਾਸ ਕਹਿੰਦਾ ਕਿ ਪਹਿਲੇ ਦਿਨ ਦੇਗ ਵਿੱਚ ਉਬਾਲਿਆ ਗਿਆ ਤੇ ਪਾਤਸ਼ਾਹ ਜੀ ਭਾਣੇ ਦੀ ਗੱਲ ਕਰਦੇ ਨੇ ਤੇ ਭਾਣੇ ਦੇ ਵਿੱਚ ਦੂਸਰਾ ਦਿਨ ਹੋਇਆ, ਫੇਰ ਕਿਹਾ ਕਿ ਜਾਂ ਤਾਂ ਰਿਸ਼ਤਾ ਕਰ ਲਿਓ, ਨਹੀਂ ਤੁਹਾਨੂੰ ਇਸ ਤੱਤੀ ਤਵੀ ਦੇ ਉੱਪਰ ਹੱਥ ਲਗਾ ਕੇ ਦੇਖੋ ਕਿ ਜੋ ਤਵੀ ਲਾਲ ਹੈ, ਇਹਦੇ ਉੱਪਰ ਬਿਠਾ ਕੇ ਤੁਹਾਨੂੰ ਸ਼ਹੀਦ ਕਰ ਦਿਆਂਗੇ। ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ। ਕਹਿੰਦੇ ਕਿਹਨੂੰ ਪਏ? ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ ਚੰਦੂ, ਤੂੰ ਜੋ ਕਰਨਾ ਕਰ ਲੈ। ਇਤਿਹਾਸ ਕਹਿੰਦਾ ਕਿ ਤੱਤੀ ਤਵੀ ਦੇ ਉੱਪਰ ਬਿਠਾਇਆ ਗਿਆ, ਸੀਸ ਦੇ ਉੱਪਰ ਰੇਤਾ ਪਾਇਆ ਗਿਆ ਤੇ ਗੁਰੂ ਦੇ ਪਿਆਰੇ ਸਿੰਘ ਕੋਲ ਖੜੇ ਦੇਖ ਰਹੇ। ਅਕਹਿ ਤੇ ਅਸਹਿ ਕਸ਼ਟ ਦਿੱਤੇ ਗਏ ਤੇ ਗੁਰਸਿੱਖਾਂ ਨੇ ਸਾਹਮਣੇ ਦੇਖਿਆ ਤੇ ਪਾਤਸ਼ਾਹ ਜੀ ਉਸ ਪ੍ਰਮਾਤਮਾ ਵਾਹਿਗੁਰੂ ਦੇ ਭਾਣੇ ਦੇ ਵਿੱਚ ਅਡੋਲ ਰਹੇ। ਬਚਨ ਇੱਕੋ ਸੀ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਨਾਨਕ
ਸੀਸ ਦੇ ਵਿੱਚ ਰੇਤਾ ਪਾਇਆ ਗਿਆ, ਸਾਰੇ ਸਰੀਰ ਦੇ ਉੱਪਰ ਛਾਲੇ ਹੋ ਗਏ। ਤੀਸਰੇ ਦਿਨ ਦੀ ਜੋ ਵਿਉਂਤਬੰਦੀ ਉਹਨੇ ਬਣਾਈ, ਉਹ ਕਹਿੰਦਾ ਵੀ ਗਊ ਦੇ ਮਾਸ ਦੇ ਵਿੱਚ ਇਹਨਾਂ ਨੂੰ ਸਿਉਂ ਦੇਣਾ।
ਕਿ ਜਦੋਂ ਗਊ ਦੇ ਮਾਸ ਵਿੱਚ ਸਿਉਂ ਦਿੱਤੇ, ਸਰੀਰ ਦੇ ਉੱਪਰ ਛਾਲੇ ਨੇ, ਜਿਉਂ-ਜਿਉਂ ਮਾਸ ਸੁੱਕੂਗਾ ਇਹਨਾਂ ਨੂੰ ਤਕਲੀਫ ਹੋਵੇਗੀ, ਮੌਤ ਹੋਵੇਗੀ। ਤੇ ਗੁਰਦੇਵ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਭੇਜਿਆ, ਕਿਹਾ ਕਿ ਜਾਓ, ਭਾਈ ਜੇਠਾ ਜੀ ਤੇ ਭਾਈ ਪ੍ਰਾਣਾ ਜੀ ਗਏ ਕਿ ਜਾ ਕੇ ਚੰਦੂ ਨੂੰ ਕਿਹੋ ਕਿ ਮੈਂ ਇਸ਼ਨਾਨ ਕਰਨਾ ਹੈ। ਉਹਨਾਂ ਨੇ ਜਾ ਕੇ ਕਿਹਾ, ਬੜਾ ਖੁਸ਼ ਹੋਇਆ ਕਿ ਪਹਿਲਾਂ ਸਰੀਰ ਦੇ ਉੱਪਰ ਛਾਲੇ ਨੇ, ਕਿ ਜਦੋਂ ਹੁਣ ਪਾਣੀ ਲੱਗੂਗਾ ਤੇ ਬਹੁਤ ਤਕਲੀਫ ਹੋਊਗੀ। ਕਹਿੰਦਾ ਕੋਈ ਗੱਲ ਨਹੀਂ, ਇਸ਼ਨਾਨ ਕਰਾ ਦਿਓ। ਤੇ ਪਾਤਸ਼ਾਹ ਜੀ ਨੂੰ ਭਾਈ ਜੇਠਾ ਜੀ, ਭਾਈ ਪ੍ਰਾਣਾ ਜੀ ਤੇ ਪਿਆਰੇ ਗੁਰਸਿੱਖਾਂ ਨੇ ਲਿਆਂਦਾ। ਜਦੋਂ ਰਾਵੀ ਦੇ ਵਿੱਚ ਲਿਆਇਆ ਗਿਆ ਇਸ਼ਨਾਨ ਦੇ ਲਈ, ਤਾਂ ਗੁਰਦੇਵ ਪਾਤਸ਼ਾਹ ਜੀ ਨੇ ਪਹਿਲਾ ਚੁੱਭਾ ਮਾਰਿਆ ਤਾਂ ਗੁਰਸਿੱਖਾਂ ਨੂੰ ਦਰਸ਼ਨ ਹੋਏ, ਦੂਸਰਾ ਮਾਰਿਆ ਫਿਰ ਦਰਸ਼ਨ ਹੋਏ, ਤੇ ਜਦੋਂ ਤੀਸਰਾ ਚੁੱਭਾ ਮਾਰਿਆ ਫਿਰ ਪਾਤਸ਼ਾਹ ਜੀ ਦੇ ਦਰਸ਼ਨ ਨਹੀਂ ਹੋਏ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਨਾਮ। ਉਹ ਪਰਮਾਤਮਾ ਦੀ ਜੋਤ ਪਰਮਾਤਮਾ ਦੇ ਨਾਲ ਜਾ ਕੇ ਮਿਲੀ। ਪਾਤਸ਼ਾਹ ਜੀ ਦੀ ਸ਼ਹੀਦੀ ਹੋ ਗਈ। ਤੇ ਜਿਸ ਗੁਰੂ ਨੇ ਸਾਡੇ ਲਈ ਸਿਰ ਦੇ ਵਿੱਚ, ਸੀਸ ਦੇ ਵਿੱਚ ਰੇਤਾ ਪਵਾ ਲਿਆ, ਤੇ ਆਪਾਂ ਅਰਦਾਸ ਕਰੀਏ ਕਿ ਪਾਤਸ਼ਾਹ ਜੀ ਤੁਸੀਂ ਸਾਡੇ ਲਈ ਇੰਨੇ ਕਸ਼ਟ ਸਹਿ ਲਏ, ਕਿਰਪਾ ਕਰੋ ਸਾਨੂੰ ਚਰਨਾਂ ਦੇ ਨਾਲ ਜੋੜ ਲਓ। ਤੇ ਆਪਾਂ ਵੀ ਪਾਤਸ਼ਾਹ ਜੀ ਦੀ ਇਹ ਅਣਮੁੱਲੀ ਦਾਤ, ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲੇ ਬਣ ਜਾਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਜੀ ਗੁਰਗੱਦੀ ਦੇ ਉੱਪਰ ਬਿਰਾਜਮਾਨ ਨੇ ਤੇ ਪਾਤਸ਼ਾਹ ਜੀ ਨੇ ਕਿਹਾ ਕਿ ਹੁਣ ਦੋ ਤਲਵਾਰਾਂ ਇੱਕ ਮਿਆਨ ਦੇ ਵਿੱਚ ਨਹੀਂ ਰਹਿ ਸਕਦੀਆਂ। ਤੇ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਦੋ ਕਿਰਪਾਨਾਂ ਬੰਨ੍ਹੀਆਂ, ਦੋ ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦੇ ਲਗਾਏ। ਸੱਤੇ ਤੇ ਬਲਵੰਡੇ ਨੇ ਉਸ ਸਮੇਂ ਦੇ ਜੋ ਪਾਤਸ਼ਾਹ ਜੀ ਦੇ ਢਾਡੀ ਸੀ, ਉਹਨਾਂ ਨੇ ਬਾਰਾਂ ਗਾਈਆਂ, ਨੱਥਾ ਤੇ ਅਬਦਲਾ, ਕਿ ਦੋ ਕਿਰਪਾਨਾਂ ਪਹਿਨੀਆਂ, ਇੱਕ ਮੀਰ ਦੀ ਇੱਕ ਪੀਰ ਦੀ।
ਇੱਕ ਪੀਰ।
ਤੇ ਪਾਤਸ਼ਾਹ ਜੀ ਨੇ ਚੰਦੂ ਦੇ ਨੱਕ ਦੇ ਵਿੱਚ ਨਕੇਲ ਪਾ ਕੇ ਘੜੀਸ ਕੇ ਉਹਨੂੰ ਮਾਰਿਆ। ਆਓ, ਜਿਸ ਪਾਤਸ਼ਾਹ ਨੇ ਸਾਡੇ ਲਈ ਆਪਣੇ ਆਪੇ ਨੂੰ, ਆਪਣੇ ਪਰਿਵਾਰਾਂ ਨੂੰ ਵਾਰ ਦਿੱਤਾ, ਆਓ ਅਸੀਂ ਉਸ ਗੁਰੂ ਦੇ ਸਿੱਖ ਬਣੀਏ, ਬਾਣੀ ਆਪ ਪੜ੍ਹੀਏ, ਗੁਰੂ ਚਰਨਾਂ ਦੇ ਨਾਲ ਜੋੜੀਏ ਤੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾ ਕੇ ਇਸ ਅਣਮੁੱਲੀ ਦਾਤ ਦੀ ਪ੍ਰਾਪਤੀ ਕਰੀਏ। ਸੋ ਇਹ
ਸਿੱਖ ਕੌਮ ਵਰਗਾ ਦੁਨੀਆ ਭਰ ਦੇ ਵਿੱਚ ਕਿਤੇ ਇਤਿਹਾਸ ਨਹੀਂ ਮਿਲਦਾ, ਕਿਤੇ ਕੋਈ ਮਿਸਾਲ ਨਹੀਂ ਮਿਲਦੀ ਵੀ ਕੋਈ ਤੱਤੀਆਂ ਤਵੀਆਂ ਦੇ ਉੱਤੇ ਬੈਠਾ ਹੋਵੇਗਾ, ਸਿਰ ਤੇ ਰੇਤ ਪੈਂਦੀ ਹੋਵੇਗੀ, ਆਰਿਆਂ ਨਾਲ ਸਿਰ ਚਿਰਾਏ ਹੋਣਗੇ, ਦੇਗਾਂ ਦੇ ਵਿੱਚ ਉਬਾਲੇ ਖਾਧੇ ਹੋਣਗੇ, ਸੀਸ ਲਹਾਏ ਹੋਣਗੇ ਭਾਈ ਤਾਰੂ ਸਿੰਘ ਵਰਗਿਆਂ ਨੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਸਰਬੰਸ ਵਾਰਿਆ ਹੋਵੇਗਾ। ਜੇ ਆਪਾਂ ਜਦ ਤੋਂ ਲੈ ਕੇ ਮੌਜੂਦਾ ਸਮੇਂ ਤੱਕ ਦੇਖੀਏ ਤਾਂ ਭਾਈ ਗੁਰਦੇਵ ਸਿੰਘ ਕੌਂਕੇ ਵਰਗਿਆਂ ਨੇ ਵੀ ਆਪਦੇ ਸਰੀਰ ਦੇ ਟੁਕੜੇ ਟੁਕੜੇ ਜ਼ਾਲਮਾਂ ਨੇ ਕੀਤੇ। ਜੋ ਸਾਡਾ ਇਤਿਹਾਸ ਹੈ, ਇਹ ਕੁਰਬਾਨੀਆਂ ਦੇ ਨਾਲ ਭਰਿਆ ਪਿਆ। ਹੋਰ ਕਿਸੇ ਧਰਮ ਦੇ ਵਿੱਚ ਕਿਤੇ ਦੁਨੀਆ ਦੇ ਵਿੱਚ ਇਹੋ ਜਿਹੀਆਂ ਸ਼ਹੀਦੀਆਂ ਦੀ ਕਿਤੇ ਮਿਸਾਲ ਨਹੀਂ ਮਿਲਦੀ। ਆਓ ਸਾਧ ਸੰਗਤ ਜੀ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਇੱਕ ਗੁੱਡ ਨਿਊਜ਼ ਆਪਣੇ ਨਗਰ ਨਿਵਾਸੀਆਂ ਦੇ ਵਾਸਤੇ। ਅੱਗੇ ਆਪਾਂ ਸੁਣਦੇ ਹੁੰਦੇ ਸੀ ਵੀ ਜੋ ਦਮਦਮ ਦੀ ਟਕਸਾਲ ਹੈ, ਉਹ ਸਟੂਡੈਂਟ ਪੈਦਾ ਕਰਦੀ ਹੈ ਗੁਰਬਾਣੀ ਸਿਖਾਉਣ ਦੇ ਬਾਰੇ ਵਿੱਚ, ਜਾਂ ਮਸਤੂਆਣਾ ਸਾਹਿਬ, ਬੁੰਗਾ ਸਾਹਿਬ ਹੈ, ਉੱਥੋਂ ਸਾਡੇ ਸੰਥਿਆ ਲੈ ਕੇ ਜੋ ਸਟੂਡੈਂਟ ਨੇ ਉਹ ਬਣ ਕੇ ਵਿੱਦਿਆ ਲੈ ਕੇ ਨਿਕਲਦੇ ਨੇ। ਪਰ ਇਹ ਖੁਸ਼ੀ ਦੀ ਖਬਰ ਆਪਣੇ ਇਲਾਕੇ ਵਾਸਤੇ ਇਹ ਆ ਕਿ ਤਿੰਨ ਮਈ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਇੱਕ ਪੰਜਾਬ ਲੈਵਲ ਦਾ ਧਾਰਮਿਕ ਪ੍ਰੀਖਿਆ ਹੋਈ ਸੀ, ਪੰਜਾਬ ਲੈਵਲ ਦੀ। ਉਹਦੇ ਵਿੱਚ ਛੇ ਬੱਚਿਆਂ ਨੇ ਪੋਜੀਸ਼ਨਾਂ ਲਈਆਂ ਸਨ, ਜਿਹਦੇ ਵਿੱਚ
ਕੁੱਲ ਛੇ ਸੀ, ਕੁੱਲ ਪੋਜੀਸ਼ਨਾਂ ਹੀ ਛੇ ਸੀ ਕੁੱਲ ਟੋਟਲੀ ਸਾਰੀ।
ਠੀਕ ਹੈ ਜੀ, ਕੁੱਲ ਛੇ ਪੋਜੀਸ਼ਨਾਂ ਸੀ ਸਾਰੇ ਪੰਜਾਬ ਦੇ ਵਿੱਚੋਂ। ਜਿਹਦੀ ਖੁਸ਼ੀ ਦੀ ਖਬਰ ਇਹ ਆ ਸਾਧ ਸੰਗਤ ਜੀ ਕਿ ਦੋ ਬੱਚੇ ਆਪਣੇ ਪਿੰਡ ਦੇ ਉਹ ਛੇ ਪੋਜੀਸ਼ਨਾਂ ਦੇ ਵਿੱਚੋਂ ਆਏ ਨੇ। ਸਤਿ ਸ੍ਰੀ ਅਕਾਲ। ਜੋ ਤੀਸਰਾ ਬੱਚਾ ਉਹ ਵੀ ਸਿਰਫ ਇੱਕ ਨੰਬਰ ਤੇ ਪਿੱਛੇ ਰਹਿ ਗਿਆ, ਨਹੀਂ ਉਹਨੇ ਵੀ ਪੋਜੀਸ਼ਨ ਤੇ ਆਉਣਾ ਸੀ। ਜੇ ਕਿਤੇ ਉਹ ਪੋਜੀਸ਼ਨ ਤੇ ਆ ਜਾਂਦਾ ਤਾਂ ਐਂ ਸਮਝ ਲੈਂਦੇ ਵੀ ਪੰਜਾਹ ਪਰਸੈਂਟ kup_kalan ਦੇ ਬੱਚੇ ਪੰਜਾਬ ਦੇ ਵਿੱਚੋਂ ਆਈਆਂ ਪੋਜੀਸ਼ਨਾਂ ਦੇ ਜੇਤੂ ਰਹੇ ਨੇ, ਆਪਣੇ ਨਗਰ ਦਾ ਨਾਮ ਰੋਸ਼ਨ ਉਹਨਾਂ ਨੇ ਕੀਤਾ। ਇਹ ਬਹੁਤ ਮਾਣ ਵਾਲੀ ਗੱਲ ਹੈ। ਅੱਗੇ ਆਪਾਂ ਗੱਲਾਂ ਸੁਣਦੇ ਹੁੰਦੇ ਸੀ। ਮੈਂ ਮੈਡਮ ਨੂੰ ਆਪਦੇ ਵੱਲੋਂ, ਸਾਡੀ ਮੈਨੇਜਮੈਂਟ ਨੂੰ, ਗ੍ਰੰਥੀ ਸਾਹਿਬਾਨ ਨੂੰ, ਨਗਰ ਨਿਵਾਸੀਆਂ ਨੂੰ ਇਹ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਸਾਰੇ ਹੀ ਇਸੇ ਤਰ੍ਹਾਂ ਸਹਿਯੋਗ ਦਈਏ ਤਾਂ ਕਿ ਜੋ ਸਾਡੇ ਬੱਚੇ ਨੇ ਇਹ ਹੋਰ ਵੀ ਹੌਸਲੇ ਦੇ ਨਾਲ ਇਹ ਨਾਮਣਾ ਖੱਟ ਸਕਣ। ਪਰ ਇੱਕ ਗੱਲ ਮੈਨੂੰ ਹੋਰ ਵੀ ਵਿੱਚ ਦੇ ਬਹੁਤ ਵਧੀਆ ਲੱਗੀ ਆ, ਗੋਪੀ ਕੁਮਾਰ ਆ ਕੋਈ, ਮੈਨੂੰ ਐਂ ਲੱਗਦਾ ਹਿੰਦੂ ਦਾ ਬੱਚਾ ਲੱਗਦਾ ਕੋਈ।
ਬਿਹਾਰੀ ਆ ਗਏ ਨੇ ਜੀ, ਬਿਹਾਰੀ। ਜੇ ਹੋਰ ਵੀ ਮਾਣ ਵਾਲੀ ਗੱਲ ਆ, ਆਪਾਂ ਚਲੋ ਸਿੱਖ ਬੱਚੇ ਤਾਂ ਮੁਕਾਬਲੇ ਵਿੱਚ ਆਏ ਨੇ ਜੇਤੂ, ਇਹ ਗੋਪੀ ਕੁਮਾਰ ਵੀ ਮੁਕਾਬਲੇ ਦੇ ਵਿੱਚ ਆਇਆ ਪੰਜਾਬ ਦੇ ਵਿੱਚੋਂ ਪਾਸੇ ਨੂੰ ਚੱਲਿਆ। ਤੇ ਆਓ ਹੁਣ ਮੈਂ ਬੇਨਤੀ ਕਰਦਾ, ਤਿੰਨ ਬੱਚੇ ਨੇ, ਅਰਮਾਨਪ੍ਰੀਤ ਸਿੰਘ ਜਿਹਨੇ ਸੱਠ ਨੰਬਰਾਂ ਵਿੱਚੋਂ ਸਤਵੰਜਾ ਨੰਬਰ ਲਏ ਨੇ, ਗੋਪੀ ਕੁਮਾਰ ਹੈ ਸਤਵੰਜਾ ਨੰਬਰ ਲਏ ਨੇ, ਸੰਗਮ ਇਹਨੇ ਛਪੰਜਾ ਨੰਬਰ ਲਏ ਨੇ। ਇੱਕ ਨੰਬਰ ਦਾ ਫਰਕ ਰਹਿ ਗਿਆ। ਜੇ ਇੱਕ ਨੰਬਰ ਹੋਰ ਲੈ ਜਾਂਦਾ ਤਾਂ ਆਪਾਂ ਪੰਜਾਹ ਪਰਸੈਂਟ ਸਾਰੇ ਪੰਜਾਬ ਦੇ ਵਿੱਚੋਂ ਭਾਗੀਦਾਰ ਬਣਦੇ ਆਪਾਂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.